ਮੇਰੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰੂੰਗਾ ਵੀ ਮੇਰਾ ਜਿਹੜਾ ਸਫ਼ਰ Airport ਤੋਂ ਲੈ ਕੇ ਘਰ ਤੱਕ ਦਾ। ਤੇ ਅਸੀਂ ਕਾਫੀ ਇਮੀਗ੍ਰੇਸ਼ਨ ਤੇ ਸਾਨੂੰ ਕਾਫੀ ਸਮਾਂ ਲੱਗ ਗਿਆ। ਤੇ ਇਮੀਗ੍ਰੇਸ਼ਨ ਕਲੀਅਰ ਕਰਨ ਤੋਂ ਬਾਅਦ ਅਸੀਂ ਬਹੁਤ ਜ਼ਿਆਦਾ ਖੁਸ਼ ਸੀ, ਬਹੁਤ ਐਕਸਾਈਟਡ ਸੀ ਕੈਨੇਡਾ ਨੂੰ ਦੇਖਣ ਲਈ। ਤੇ ਜਦੋਂ ਹੀ ਅਸੀਂ ਬਾਹਰ ਆਏ ਤਾਂ ਸਾਡਾ ਸਵਾਗਤ ਕਰਨ ਲਈ ਦੋ ਮਹਿਮਾਨ ਆਏ ਸੀ। ਤੇ ਇਹਨਾਂ ਦੇ ਵਿੱਚੋਂ ਇੱਕ ਤਾਂ ਮੇਰੀ ਭਤੀਜੀ ਜਿਹੜੀ ਕਿ ਸਤਵੀਰ ਕੌਰ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋਗੇ। ਤੇ ਅਸੀਂ ਉਹਨਾਂ ਨੂੰ ਮਿਲ ਕੇ, ਸਤਵੀਰ ਨੂੰ ਮਿਲ ਕੇ ਅਸੀਂ ਬਹੁਤ ਜ਼ਿਆਦਾ ਖੁਸ਼ ਹੋਏ। ਤੇ ਇਹ ਪਲ ਸਾਡੇ ਲਈ ਕਾਫੀ ਖੁਸ਼ੀ ਵਾਲਾ ਤੇ ਇਮੋਸ਼ਨਲ ਭਰਿਆ ਵੀ ਸੀ। ਤੇ ਇਹ ਬੱਚੀ ਵੀ ਕਾਫੀ ਇਮੋਸ਼ਨਲ ਹੋ ਗਈ ਸੀ ਕਿਉਂਕਿ ਇਹ ਪਿਛਲੇ ਦੋ ਢਾਈ ਸਾਲ ਤੋਂ ਕੈਨੇਡਾ ਦੇ ਵਿੱਚ ਰਹਿ ਰਹੀ ਹੈ, ਸਟੱਡੀ ਵੀਜ਼ੇ ਤੇ ਆਈ ਸੀ। ਤੇ ਪਰਿਵਾਰ ਨੂੰ ਪਰਿਵਾਰ ਤੋਂ ਦੂਰ ਰਹਿਣ ਦਾ ਜਿਹੜਾ ਦਰਦ ਹੈ ਉਹੀ ਸਮਝ ਸਕਦਾ ਜਿਹੜਾ ਪਰਿਵਾਰ ਤੋਂ ਦੂਰ ਰਹਿ ਰਿਹਾ ਹੈ। ਤੇ ਇਹ ਕੈਨੇਡਾ ਦੇ ਵਿੱਚ ਲਗਭਗ ਸਾਰੇ ਬੱਚੇ ਇਹ ਚੀਜ਼ ਨੂੰ ਬਹੁਤ ਮਿਸ ਕਰਦੇ ਆ ਪਰਿਵਾਰ ਨੂੰ, ਇਹ ਦੁੱਖ ਨੂੰ ਸਮਝਦੇ ਚੰਗੀ ਤਰ੍ਹਾਂ। ਤੇ ਇਸ ਵੀਡੀਓ ਦੇ ਵਿੱਚ ਇਹ ਰਿਸ਼ਤੇ ਦੇ ਵਿੱਚ ਤਾਂ ਮੇਰੀ ਸਾਲੀ ਲੱਗਦੀ ਹੈ, ਪਰ ਮੈਂ ਇਹਨੂੰ ਕਦੇ ਵੀ ਸਾਲੀ ਵਾਂਗੂ ਨਹੀਂ ਸਮਝਿਆ। ਇਹ ਅਮਨਦੀਪ ਕੌਰ, ਤੇ ਇਹਨੂੰ ਮੈਂ ਸਿਰਫ ਆਪਦੀਆਂ ਛੋਟੀਆਂ ਭੈਣਾਂ ਵਾਂਗੂ ਹੀ ਸਮਝਦਾ ਹਮੇਸ਼ਾ ਹੀ। ਤੇ ਅਸੀਂ Airport ਦੇ ਉੱਪਰ ਕਾਫੀ ਟਾਈਮ ਅਸੀਂ ਉੱਥੇ ਰੁਕੇ, ਅਸੀਂ ਗੱਲਾਂ ਬਾਤਾਂ ਕੀਤੀਆਂ, ਇੱਕ ਦੂਜੇ ਦਾ ਹਾਲ ਚਾਲ ਪੁੱਛਿਆ ਤੇ ਉਹਨਾਂ ਨੇ ਸਾਡਾ ਇੰਨਾ ਵਧੀਆ ਸਵਾਗਤ ਕੀਤਾ ਕਿ ਸਾਨੂੰ ਬਹੁਤ ਖੁਸ਼ੀ ਹੋਈ। ਤੇ ਗੱਲਾਂ ਬਾਤਾਂ ਕਰਨ ਤੋਂ ਬਾਅਦ ਤੇ ਹੁਣ ਸਾਡਾ ਤਿਆਰੀ ਸੀ ਘਰੇ ਜਾਣ ਦੀ। ਤੇ ਫਿਰ ਅਸੀਂ ਇੱਥੋਂ Airport ਤੋਂ ਘਰ ਲਈ ਅਸੀਂ ਇੱਕ ਰਾਈਡ ਕਰਵਾਈ ਤੇ ਅਸੀਂ ਘਰ ਲਈ ਚਲੇ ਗਏ। ਤੇ ਜਿਵੇਂ ਆਪਣੇ ਪੰਜਾਬੀਆਂ ਦੇ ਹੁੰਦੀ ਹੈ, ਕੋਈ ਵੀ ਮਹਿਮਾਨ ਆਪਣੇ ਆਉਂਦਾ ਹੈ ਤਾਂ ਉਹਨੂੰ ਤੇਲ ਚੋਇਆ ਜਾਂਦਾ ਹੈ। ਤੇ ਇਹ ਰਸਮ ਇਹਨਾਂ ਨੇ ਸਾਡੇ ਲਈ ਕੀਤੀ ਤੇ ਸਾਨੂੰ ਇਸ ਚੀਜ਼ ਨੂੰ ਲੈ ਕੇ ਵੀ ਬਹੁਤ ਖੁਸ਼ੀ ਸੀ ਤੇ ਅਸੀਂ ਬਹੁਤ ਖੁਸ਼ ਹੋਏ ਇਹ ਸਾਰਾ ਕੁਝ ਦੇਖ ਕੇ। ਤੇ ਵੀਡੀਓ ਨਾਲ ਜੁੜਨ ਲਈ ਤੁਹਾਡਾ ਧੰਨਵਾਦ ਤੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ।